हमारी तरफ से गुरु के शुक्राने के लिए पाठ था, अखंड पाठ, उसका जो भोग पाए गए सन, वहाँ मैं आया था। उस भोगों के साथ बच्चे चले गए हैं, मैं अभी था। अब सिंह साहब का पता लगा कि जहाँ मैं उनको सत्कार देने आ गया, इतनी बात है।
चर्चा ये भी चली थी कि कोई इस्तीफा दिया जा रहा था कोई।
वो चर्चा चर्चा तो चलते रहते हैं, मैं उनका क्या जवाब दूं?
क्या बलवंत सिंह राजोआना की रिहाई के लिए कोई नया प्रोग्राम बनाया, उलीका किया गया?
उनके लिए हम जो भी हमारे पास कोई शक्ति जिंद जान लगा के हम जोर लगा रहे हैं और ਨਾਲ गवर्नमेंट को भी अपील कर देनी है कि उनको रिहा किया जाए।
ਪੰਥਕ ਏਕਤਾ ਦੀ ਅਪੀਲ ਕੀਤੀ ਹੈ ਜੀ ਰਾਜੋਆਣਾ ਸਾਹਿਬ ਨੇ। ਥੱਲੇ ਮੂੰਹ ਤੇ ਦੇਖੀ ਬਲੋਚ ਕੀ ਕਰਦਾ ਮੂੰਹ ਤੇ ਮਾਰੀ ਜਾਂਦਾ ਤੂੰ ਥੋੜਾ ਜਿਹਾ ਤਾਂ ਹੱਥ ਮਾਰ ਲੋ ਯਾਰ।
तो कोई अपील की है?
ਭਾਈ ਰਾਜੋਆਣਾ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਹੈ ਜੀ।
ਬਹੁਤ ਅੱਛੀ ਗੱਲ ਹੈ, ਉਹ ਪੰਥਕ ਸੋਚ ਦੇ ਮਾਲਕ ਨੇ, ਬੜੀ ਕੁਰਬਾਨੀ ਹੈ ਉਹਨਾਂ ਦੀ, ਬਹੁਤ ਅੱਛੀ ਹੈ, ਉਸ ਦੀ ਅਪੀਲ ਤੇ ਗੌਰ ਕਰਨਾ ਚਾਹੀਦਾ।
ਸੁਖਬੀਰ ਦਾ ਅਸਤੀਫਾ ਪ੍ਰਵਾਨ ਨਾ ਕਰਨ ਬਦਲੇ ਵਿਰੋਧੀਆਂ ਵੱਲੋਂ ਕਾਫੀ ਤੰਜ
Sukhbir Badal ਸਾਹਿਬ ਦੇ ਜਲਦੀ ਫੈਸਲਾ ਲਏ ਜਾਣ ਬਾਰੇ ਕੋਈ ਗੱਲ ਹੋਈ ਜੀ?
ਇਸ ਤੋਂ ਬਾਅਦ ਕੁਛ ਨਹੀਂ, ਵਾਹਿਗੁਰੂ ਦਾ ਨਾਮ ਲਓ, ਮੈਂ ਕੁਛ ਨਹੀਂ ਕਹਿਣਾ।
क्या कोई बात हुई सुखबीर बादल के मामले फैसला लिए जाने के लिए? ਚਲੋ ਜੀ, ਓਕੇ, ਨਹੀਂ ਲੰਘ ਜਾਓ।
ਇਸ਼ੂ ਹੈ ਇੱਥੇ, ਤੁਸੀਂ ਪਤਾ ਕਰ ਲਓ, ਪਾਠ ਸੀ ਕਿ ਨਾ ਸੀ, ਜਾ ਕੇ ਪਤਾ ਕਰ ਲਓ।
ਨਹੀਂ ਨਹੀਂ ਸਰ, ਉਹ ਤਾਂ ਪਤਾ ਸੀਗਾ ਜੀ ਤੁਸੀਂ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਤੇ ਆਏ ਸੀਗੇ, ਲੇਕਿਨ ਇੱਕ ਰਾਜੋਆਣਾ ਸਾਹਿਬ ਵੱਲੋਂ ਜਿਹੜੀ ਅਪੀਲ ਕੀਤੀ ਗਈ ਉਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਹਾਂ,
ਜਿਹੜੀ ਚੋਣ ਆ ਰਹੀ ਹੈ ਉਹਦੀ ਤਿਆਰੀ ਹੋ ਰਹੀ ਹੈ ਜੀ?
ਕੀ ਹੈ ਰਾਜੋਆਣਾ ਸਾਹਿਬ ਨੂੰ ਕੀ ਅਪੀਲ?
ਰਾਜੋਆਣਾ ਸਾਹਿਬ ਨੇ ਜਿਹੜਾ ਵੀ akali dal ਨੂੰ ਮਜਬੂਰ ਕਰਨ ਵਾਸਤੇ ਸਾਰਿਆਂ ਨੂੰ
ਨਹੀਂ, ਉੱਥੇ ਬਹੁਤ ਬਹੁਤ ਸਿਆਣੇ ਜੀ, ਉਹਦੀ ਹਮੇਸ਼ਾ ਪੰਥਕ ਸੋਚ ਹੈ, ਇਸੇ ਕਰਕੇ ਪਾਰਟੀ ਸਾਰੀ ਨਾਲ ਖੜੀ ਹੈ, SGPC ਸਾਰਾ ਹਰ ਥਾਂ ਜੋ ਅਸੀਂ ਸਪੋਰਟ ਦੇ ਸਕਦੇ ਹਾਂ, ਦਿੰਦੇ ਹਾਂ।
ਅਪੀਲ ਕੀਤੀ ਹੈ ਜੀ।
ਔਰ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਹਿੰਦੁਸਤਾਨ ਸਰਕਾਰ ਨੂੰ ਕਿ ਉਹਨਾਂ ਨੂੰ ਸੋਚ ਤੋਂ ਕੰਮ ਲੈਣੇ ਦਾ, ਐਡੀ ਕੁਰਬਾਨੀ ਵਾਲੀ ਕੌਮ ਹੈ, ਉਸ ਕੌਮ ਦੇ ਇਹ ਜਿਹੜੇ ਫਿਰ ਸੱਚ ਬੋਲ ਕੇ ਉਹ ਗੱਲ ਕਰ ਰਿਹਾ, ਕੋਈ ਉਹਨੇ ਆਪਦੇ ਲੁਕੋ ਨਹੀਂ ਰੱਖੀ। ਕਹਿੰਦਾ ਠੀਕ ਹੈ, ਮੈਂ ਜੋ ਫੈਸਲਾ ਉਸ ਵੇਲੇ ਦੇ ਹਾਲਾਤ 'ਤੇ ਲਿਆ, ਇਸ ਕਰਕੇ ਮੈਂ ਸਮਝਦਾ ਕਿ ਉਸ ਨੂੰ ਸਾਰੀ ਉਹਦਾ ਜਿਹੜਾ ਹੈ ਗੱਲ ਮੰਨਣੀ ਚਾਹੀਦੀ ਹੈ, ਉਹਨੂੰ ਰਿਹਾ ਕਰਨਾ ਚਾਹੀਦਾ।
ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ ਸੀ, ਉਸ ਨੂੰ ਲੈ ਕੇ ਕੀ ਕੁਝ
ਭੁੰਦੜ ਸਾਹਿਬ, ਪਾਰਟੀ ਦੇ ਵੱਖ-ਵੱਖ ਆਗੂ
ਉਹ ਜੋ ਮੈਂ ਕੱਲ੍ਹ ਕਹਿ ਦਿੱਤਾ, ਜੋ ਕੱਲ੍ਹ ਕਹਿ ਦਿੱਤਾ, ਉਸ ਤੋਂ ਅੱਗੇ ਕੋਈ ਗੱਲ ਨਹੀਂ।
ਚੱਲ ਰਿਹਾ ਜੀ?
ਜੋ ਕੱਲ੍ਹ ਮੈਂ ਕਹਿ ਦਿੱਤਾ, ਕਹਿ ਦਿੱਤਾ।
15 ਦਸੰਬਰ ਨੂੰ ਚੋਣ ਹੋਣ ਪਰ ਜਿਹੜਾ ਸਮਾਂ ਪੂਰਾ ਹੋ ਰਿਹਾ akali dal ਦਾ।
ਪ੍ਰਧਾਨ ਜੀ, ਬਾਰ-ਬਾਰ
ਉਹ ਤਾਂ ਜੀ ਨੇਚਰਲੀ ਹੈ, ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ the rule ਹੈ, ਉਹ 'ਚ ਡੈਲੀਗੇਟ ਬਣਾਉਣੇ ਆ ਪਰ
ਭੁੰਦਰ ਸਾਹਿਬ, ਵੱਖ-ਵੱਖ ਆਗੂ ਦੇਈ ਜਾਂਦੇ ਨੇ, ਅੱਜ Anil Joshi
ਸਾਰੇ ਕੋਈ
ਅੱਜ
ਕੀ ਕਹਿਣਾ ਚਾਹੁੰਦੇ?
ਪ੍ਰਧਾਨ ਜੀ, ਬਹੁਤ ਸਾਰੇ akali dal ਦੇ ਆਗੂ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ?
ਮਾਈ ਥੱਲੇ ਸੁੱਟਤੇ ਸਾਰੇ। ਕਿੰਨਾ ਦੇ
ਤੁਸੀਂ ਕੀ ਕਹੋਗੇ ਜੀ?
anil joshi ਵੱਲੋਂ ਅਸਤੀਫਾ ਦੇ ਦਿੱਤਾ ਗਿਆ ਜੀ ਨਾਲ ਹੀ।
ਇੱਕੋ ਇੱਕੋ ਇੱਕੋ
ਇੱਕ ਮਿੰਟ ਯਾਰ, ਕੀ ਕਰਦੇ ਨੇ?
ਆਈਡੀ ਤੋੜਤੀ ਆ ਵੇ।
ਮਾਈਕ ਥੱਲੇ ਕਰ ਲਓ ਯਾਰ ਥੋੜਾ ਜਿਹਾ।
ਲੋਕਲ ਕਰ ਲੋਕਲ ਜੀ,
ਇੱਕ
ਥੱਲੇ ਕਰ ਯਾਰ, ਥੱਲੇ ਕਰ ਲੈ ਯਾਰ, ਓ ਯਾਰ ਤੇਰਾ ਯਾਰ।
ਥੱਲੇ ਕਰ ਲੈ ਯਾਰ, ਚੁੱਪ ਕਰਦੇ ਯਾਰ, ਬੋਲਣ ਦੋ ਉਹਨਾਂ ਨੂੰ। ਹਾਂਜੀ ਹਾਂਜੀ ਹਾਂਜੀ
ਇੱਕੋ ਗੱਲ ਹੈ, akali dal ਬੜੀ ਕੁਰਬਾਨੀਆਂ ਤੋਂ ਬਾਅਦ ਇਹ ਜਮਾਤ ਬਣੀ ਹੈ, ਕਿਸੇ ਬੰਦੇ ਨੇ ਇੱਕ ਨੇ ਨਹੀਂ ਬਣਾਈ ਹੋਈ।
ਜੀ ਜੀ।
ਜੋ ਲੋਕ ਬਹਾਦਰ ਹੈ, ਔਖੇ ਸਮੇਂ 'ਚ ਉਹ ਬੰਦੇ ਤਕੜੇ ਹੋ ਕੇ ਲੜਦੇ ਹੈ। ਜਿਸ ਕਿਸੇ ਦੇ ਮਨ 'ਚ ਕੋਈ ਕਮਜ਼ੋਰੀ ਆ ਜਾਂਦੀ ਹੈ, ਉਹ ਕਹਿ ਲੈਂਦਾ। ਇਸ ਕਰਕੇ ਮੈਂ ਕਿਸੇ ਦੇ ਅਸਤੀਫੇ 'ਤੇ ਕੁਛ ਨਹੀਂ ਕਹਿਣਾ। ਮੈਂ ਤਾਂ ਇਹ ਕਹਿਣਾ ਕਿ ਜੋ ਲੋਕ akali dal ਇੱਕ ਬਹਾਦਰਾਂ ਦੀ ਜਮਾਤ ਹੈ, ਕੁਰਬਾਨੀ ਵਾਲੀ ਜਮਾਤ ਹੈ, ਜੋ ਲੋਕ ਤੜਕੇ ਹੋ ਕੇ ਤੇ ਪਹਿਰਾ ਦਿੰਦੇ, ਉਹ ਦੇਈ ਜਾਂਦੇ ਨੇ। ਜਿਹੜੇ ਕੋਈ ਨਹੀਂ ਦੇ ਸਕਦੇ, ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਉਹਨਾਂ ਦੇ ਦਿਲ ਹੈ।
ਪਤਾ ਨਹੀਂ 15 ਤਰੀਕ ਨੂੰ
ਇਜਲਾਸ।
ਇਜਲਾਸ ਜਿਹੜਾ ਇਜਲਾਸ ਹੈ ਉਹ ਹੋਏਗਾ ਤੈਅ ਸਮੇਂ ਤੇ?
ਜਿਹੜਾ ਕੋਈ ਚਰਚਾ ਹੋ ਰਹੀ ਹੈ ਜੀ।
ਉਹ ਇੱਕ ਪ੍ਰੋਸੀਜਰ ਹੈ। ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ, ਉਹ ਚੋਂ ਡੈਲੀਗੇਟ ਬਣਦੇ ਨੇ, ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਚੁਣਿਆ ਜਾਂਦਾ। ਜਿਵੇਂ ਕਿ ਪਹਿਲਾਂ ਇਲੈਕਟਡ ਪ੍ਰਧਾਨ ਨੇ, ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਉਹ ਕਰਾਂਗੇ ਪੂਰਾ, ਨਹੀਂ ਤਾਂ ਇਲੈਕਸ਼ਨ ਨਹੀਂ, ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲਾਂਗੇ,
15 ਤਰੀਕ ਨੂੰ ਪੂਰਾ ਹੋਏਗਾ? ਇਹ ਭਰਤੀ ਖੋਲੋਗੇ ਫਿਰ
ਫਿਰ ਉਹ ਡੈਲੀਗੇਟ ਬਣਨਗੇ, ਫਿਰ ਉਸ ਹਾਊਸ 'ਚੋਂ ਪ੍ਰਧਾਨ ਚੁਣੀਦਾ।
ਠੀਕ ਹੈ ਜੀ। ਸਿੰਘ ਸਾਹਿਬਾਨ ਵੀ ਇੱਥੇ ਨੇ, ਆਪ ਜੀ ਵੀ ਆਏ।
ਜੇ ਮੈਂ ਇੱਥੇ ਆਇਆ ਤਾਂ ਮੇਰਾ ਫਰਜ਼ ਹੈ, ਇਸ ਕਰਕੇ ਮੈਂ ਆਪਦਾ ਫਰਜ਼ ਹਮੇਸ਼ਾ ਪੂਰਾ ਕਰਦਾ।